ਅੱਜ 5 ਸਤੰਬਰ ਅਰਥਾਤ ਅਧਿਆਪਕ ਦਿਵਸ ਹੈ। ਅਧਿਆਪਕ ਦਿਵਸ ਡਾਕਟਰ ਸਰਵਪੱਲੀ ਰਾਧਾਕ੍ਰਿਸ਼ਨਨ ਦੇ ਸਨਮਾਨ ਵਿੱਚ ਮਨਾਇਆ ਜਾਂਦਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਜ਼ਿੰਦਗੀ ਵਿੱਚ ਆਏ ਸਾਰੇ ਅਧਿਆਪਕਾਂ ਨੂੰ ਕੋਟੀ-ਕੋਟੀ ਨਮਨ ਅਤੇ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਅੱਗੇ ਵਧਣ ਲਈ ਪ੍ਰੇਰਿਤ ਕੀਤਾ। ਜੇਕਰ ਅਸੀਂ ਸਮੁੱਚੀ ਅਧਿਆਪਕ ਕੌਮ ਦੀ ਗੱਲ ਕਰੀਏ ਤਾਂ ਅਧਿਆਪਕ ਸਾਨੂੰ ਨਾ ਕੇਵਲ ਜੀਵਨ ਮੁੱਲ ਅਤੇ ਨੈਤਿਕਤਾ ਦਾ ਪਾਠ ਪੜ੍ਹਾਉਂਦੇ ਹਨ, ਸਗੋਂ ਜੀਵਨ ਦੇ ਸੰਘਰਸ਼ਾਂ ਨਾਲ ਜੂਝਣਾ ਵੀ ਸਿਖਾਉਂਦੇ ਹਨ। ਦੇਸ਼ ਦਾ ਅਸਲੀ ਭਵਿੱਖ ਬੱਚੇ ਹੁੰਦੇ ਨੇ। ਜੇਕਰ ਬੱਚਿਆਂ ਨੂੰ ਦੇਸ਼ ਦੀ ਨੀਂਹ ਕਹਿ ਲਿਆ ਜਾਵੇ ਤਾਂ ਕੋਈ ਅਤਿਕਥਨੀ ਨਹੀਂ ਹੋਵੇਗੀ। ਜਿਵੇਂ ਇੱਕ ਇਮਾਰਤ ਨੂੰ ਖੜ੍ਹਾ ਕਰਨ ਲਈ ਮਜ਼ਬੂਤ ਨੀਂਹ ਦੀ ਜ਼ਰੂਰਤ ਹੁੰਦੀ ਹੈ, ਉਸੇ ਤਰ੍ਹਾਂ ਦੇਸ਼ ਰੂਪੀ ਇਮਾਰਤ ਲਈ ਵਿਦਿਆਰਥੀ ਰੂਪੀ ਨੀਂਹ ਦੀ ਜ਼ਰੂਰਤ ਹੁੰਦੀ ਹੈ। ਵਿਦਿਆਰਥੀ ਨੂੰ ਉਸ ਪਰਿਪੱਕ ਨੀਂਹ ਦਾ ਜੋ ਰੂਪ ਹੈ, ਉਹ ਇੱਕ ਅਧਿਆਪਕ ਹੀ ਦਿੰਦਾ ਹੈ। ਅਧਿਆਪਕ ਸਮਾਜ ਨੂੰ ਸਹੀ ਦਿਸ਼ਾ ਦਿੰਦਾ ਹੈ। ਉਹ ਬੱਚੇ ਦਾ ਨਾ ਕੇਵਲ ਚਰਿੱਤਰ ਨਿਰਮਾਣ ਕਰਦਾ ਹੈ, ਸਗੋਂ ਖੁਦ ਮੋਮਬੱਤੀ ਦੀ ਤਰ੍ਹਾਂ ਜਲ ਕੇ ਉਸ ਨੂੰ ਰੋਸ਼ਨੀ ਦਿੰਦਾ ਹੈ। ਜਿਵੇਂ ਘੁਮਿਆਰ ਭਾਂਡੇ ਬਣਾਉਣ ਲਈ ਪਹਿਲਾਂ ਮਿੱਟੀ ਦੇ ਉੱਪਰ ਚੋਟ ਕਰਦਾ ਹੈ, ਉਸਨੂੰ ਗੁੰਨ ਸੰਵਾਰ ਕੇ ਫਿਰ ਉਸਨੂੰ ਇੱਕ ਵਧੀਆ ਸ਼ੇਪ ਦੇ ਕੇ ਸੋਹਣੇ ਤੋਂ ਸੋਹਣੇ ਬਰਤਨ ਬਣਾਉਂਦਾ ਹੈ। ਭਾਵੇਂ ਉਹ ਉੱਪਰੋਂ ਚੋਟ ਕਰਦਾ ਹੈ, ਪਰ ਬਰਤਨ ਨੂੰ ਅੰਦਰ ਤੋਂ ਬਣਾਉਣ ਲੱਗਿਆ ਸਹਾਰਾ ਦਿੰਦਾ ਆਪਣੇ ਹੱਥ ਦਾ ਅਤੇ ਇੱਕ ਚੰਗਾ ਭਾਂਡਾ ਬਣਾ ਦਿੰਦਾ ਹੈ। ਉਸੇ ਤਰ੍ਹਾਂ ਅਧਿਆਪਕ ਉੱਪਰੋਂ ਭਾਵੇਂ ਸਖਤ ਹੋ ਕੇ ਵਿਦਿਆਰਥੀ ਨੂੰ ਚੋਟ ਕਰੇ, ਪਰ ਅੰਦਰੋਂ ਉਸਦੀ ਜ਼ਰੂਰ ਸਪੋਰਟ ਕਰਦਾ ਹੈ ਅਤੇ ਉਸਦਾ ਰਾਹ ਦਸੇਰਾ ਬਣਦਾ ਹੈ। ਅਧਿਆਪਕ ਆਪਣੀ ਸਿਰਜਣਸ਼ੀਲਤਾ ਨਾਲ ਵਿਦਿਆਰਥੀ ਨੂੰ ਅਖਬਾਰ ਵੇਚਣ ਵਾਲੇ ਤੋਂ ਮਿਸਾਈਲ ਮੈਨ ਬਣਾਉਣ ਅਤੇ ਨਰਿੰਦਰ ਵਰਗੇ ਸਧਾਰਨ ਵਿਦਿਆਰਥੀ ਨੂੰ ਵਿਸ਼ਵ ਵਿਖਿਆਤ ਵਿਵੇਕਾਨੰਦ ਬਣਾਉਣ ਦੀ ਸਮਰੱਥਾ ਰੱਖਦਾ ਹੈ। ਜਿੱਥੇ ਵਿਦਿਆਰਥੀ ਦੀ ਪਹਿਲੀ ਗੁਰੂ ਉਸਦੀ ਮਾਂ ਹੁੰਦੀ ਹੈ, ਉੱਥੇ ਦੂਜਾ ਗੁਰੂ ਉਸਦਾ ਅਧਿਆਪਕ ਹੁੰਦਾ ਹੈ। ਅਧਿਆਪਕ ਨੂੰ, ਗੁਰੂ ਨੂੰ ਜੇਕਰ ਭਗਵਾਨ ਦਾ ਦਰਜਾ ਦੇ ਦਿੱਤਾ ਜਾਵੇ ਤਾਂ ਕੋਈ ਅਤਿਕਥਨੀ ਨਹੀਂ ਹੋਵੇਗੀ। ਕਹਿੰਦੇ ਨੇ, "ਗੁਰੂ ਗੋਬਿੰਦ ਦੋਊ ਖੜੇ, ਕਾਕੇ ਲਾਗੂ ਪਾਏ, ਬਲਿਹਾਰੀ ਗੁਰੂ ਆਪਣੇ, ਗੋਬਿੰਦ ਦਿਓ ਮਿਲਾਏ।" ਗੁਰੂ ਨੂੰ ਪ੍ਰਭੂ ਤੋਂ ਵੱਧ ਕੇ ਦਰਜਾ ਇਸ ਲਈ ਦਿੱਤਾ ਜਾਂਦਾ ਹੈ ਕਿਉਂਕਿ ਉਹ ਖੁਦ ਸਾਨੂੰ ਉਸ ਪ੍ਰਭੂ ਤੱਕ ਪਹੁੰਚਾਉਣ ਵਾਲੀ ਪੌੜੀ ਹੁੰਦੀ ਹੈ ਅਤੇ ਗੁਰੂ ਵਿਦਿਆਰਥੀ ਨੂੰ ਅਪੂਰਨ ਤੋਂ ਪੂਰਨ ਬਣਾਉਂਦਾ ਹੈ, ਪੂਰਨਤਾ ਬਖਸ਼ਦਾ ਹੈ। ਸੋ ਅੱਜ ਮੇਰਾ ਦਿਲ ਕੀਤਾ ਟੀਚਰ ਡੇ 'ਤੇ ਚਾਰ ਸ਼ਬਦ ਤੁਹਾਡੇ ਨਾਲ ਸਾਂਝੇ ਕਰਨ ਲਈ। ਧੰਨਵਾਦ।